ਤੁਹਾਡਾ ਸਭ ਦਾ ਬਹੁਤ ਬਹੁਤ ਸਵਾਗਤ ਹੈ ਸਾਡੇ ਚੈਨਲ Positive Totke ਉੱਪਰ। ਕੀ ਤੁਹਾਡੀ ਜ਼ਿੰਦਗੀ 'ਚ ਵੱਡਾ ਬਦਲਾਵ ਆਉਣ ਵਾਲਾ ਹੈ? ਕੀ ਤੁਹਾਡੀ ਕਿਸਮਤ ਚਮਕਣ ਵਾਲੀ ਹੈ? ਦੋਸਤੋ, 28 ਫਰਵਰੀ ਤੋਂ ਸ਼ਨੀ ਦੇਵ ਅਸਤ ਹੋਣ ਜਾ ਰਹੇ ਆ ਤੇ ਇਸ ਦਾ ਸਿੱਧਾ ਅਸਰ ਤਿੰਨ ਰਾਸ਼ੀਆਂ ਤੇ ਪੈਣ ਵਾਲਾ ਹੈ। ਇਹ ਬਦਲਾਵ ਤੁਹਾਡੀ ਜ਼ਿੰਦਗੀ ਵਿੱਚ ਧਨ ਲਾਭ ਲਿਆ ਸਕਦੇ ਹਨ, ਜਿਸ ਨਾਲ ਤੁਹਾਡਾ ਬੈਂਕ ਬੈਲੈਂਸ ਵੱਧ ਸਕਦਾ ਹੈ ਤੇ ਤੁਹਾਡਾ ਜੋ ਵੀ ਪੈਸਾ ਬਹੁਤ ਸਮੇਂ ਤੋਂ ਅਟਕਿਆ ਹੋਇਆ ਸੀ, ਉਹ ਵੀ ਤੁਹਾਨੂੰ ਵਾਪਸ ਮਿਲ ਸਕਦਾ ਹੈ। ਕੀ ਤੁਹਾਡੀ ਰਾਸ਼ੀ ਵੀ ਇਹਨਾਂ ਖੁਸ਼ਕਿਸਮਤ ਰਾਸ਼ੀਆਂ ਵਿੱਚ ਸ਼ਾਮਿਲ ਹੈ? ਇਹ ਜਾਣਨ ਲਈ ਇਸ ਵੀਡੀਓ ਨੂੰ ਅੰਤ ਤੱਕ ਦੇਖੋ, ਕਿਉਂਕਿ ਅਸੀਂ ਦੱਸਾਂਗੇ ਕਿ ਇਹ ਬਦਲਾਵ ਤੁਹਾਡੇ ਜੀਵਨ ਨੂੰ ਕਿਵੇਂ ਪ੍ਰਭਾਵਿਤ ਕਰੇਗਾ ਅਤੇ ਕਿਹੜੇ ਉਪਾਅ ਤੁਹਾਨੂੰ ਇਹ ਸੁਨਹਿਰੀ ਮੌਕਾ ਲੈਣ ਵਿੱਚ ਮਦਦ ਕਰਨਗੇ। ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਵੀ ਇਸ ਵੀਡੀਓ ਦੇ ਉੱਪਰ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰ ਲਵੋ ਤੇ ਕਮੈਂਟ ਬਾਕਸ ਵਿੱਚ ਜੈ ਸ਼ਨੀਦੇਵ ਲਿਖ ਕੇ ਆਪਣੀ ਹਾਜ਼ਰੀ ਲਗਵਾਓ, ਤਾਂ ਜੋ ਸ਼ਨੀਦੇਵ ਦੀ ਕਿਰਪਾ ਤੁਹਾਡੇ ਉੱਪਰ ਹਮੇਸ਼ਾ ਬਣੀ ਰਹੇ। ਸ਼ਨੀਦੇਵ 28 ਫਰਵਰੀ ਤੋਂ ਅਸਤ ਹੋਣ ਜਾ ਰਹੇ ਨੇ, ਜੋ ਕਿ ਇੱਕ ਵੱਡਾ ਜੋਤਸ਼ੀ ਬਦਲਾਵ ਹੈ। ਜਦੋਂ ਸ਼ਨੀਦੇਵ ਅਸਤ ਹੁੰਦੇ ਹਨ, ਉਹਨਾਂ ਦੀ ਨਿਗਾਹ ਕੁਝ ਹੱਦ ਤੱਕ ਕਮਜ਼ੋਰ ਹੋ ਜਾਂਦੀ ਹੈ, ਜਿਸ ਕਰਕੇ ਕੁਝ ਰਾਸ਼ੀਆਂ ਨੂੰ ਬਹੁਤ ਰਾਹਤ ਮਿਲਦੀ ਹੈ ਤੇ ਕੁਝ ਰਾਸ਼ੀਆਂ ਨੂੰ ਬਹੁਤ ਵੱਡਾ ਫਾਇਦਾ ਹੁੰਦਾ ਹੈ। ਸ਼ਨੀਦੇਵ ਦੇ ਅਸਤ ਹੋਣ ਨਾਲ ਇਹਨਾਂ ਰਾਸ਼ੀ ਵਾਲਿਆਂ ਦੇ ਰੁਕੇ ਕੰਮ ਬਣ ਜਾਂਦੇ ਹਨ ਤੇ ਇਹਨਾਂ ਦੀ ਬੰਦ ਕਿਸਮਤ ਚੱਲ ਪੈਂਦੀ ਹੈ। ਸ਼ਨੀਦੇਵ ਨੂੰ ਕਰਮ ਤੇ ਇਨਸਾਫ ਦੇ ਦੇਵਤਾ ਮੰਨਿਆ ਜਾਂਦਾ ਹੈ। ਜੋ ਲੋਕ ਮਿਹਨਤੀ ਹੁੰਦੇ ਨੇ, ਉਹਨਾਂ ਨੂੰ ਸ਼ਨੀਦੇਵ ਦਾ ਅਸੀਸ ਮਿਲਦਾ ਹੈ। ਇਸ ਕਰਕੇ ਇਹਨਾਂ ਤਿੰਨ ਰਾਸ਼ੀ ਵਾਲਿਆਂ ਨੂੰ ਸ਼ਨੀਦੇਵ ਦੀ ਖਾਸ ਕਿਰਪਾ ਮਿਲਣ ਵਾਲੀ ਹੈ। ਇਹਨਾਂ ਤਿੰਨ ਰਾਸ਼ੀ ਵਾਲਿਆਂ ਨੂੰ ਸ਼ਨੀਦੇਵ ਦੀ ਕਿਰਪਾ ਨਾਲ ਇਹਨਾਂ ਦੇ ਚੰਗੇ ਕਰਮਾਂ ਦਾ ਫਲ ਮਿਲਣ ਵਾਲਾ ਹੈ, ਜਿਸ ਨਾਲ ਇਹਨਾਂ ਤਿੰਨ ਹੀ ਰਾਸ਼ੀ ਵਾਲਿਆਂ ਨੂੰ ਕਿਸੇ ਚੀਜ਼ ਦੀ ਵੀ ਕਮੀ ਨਹੀਂ ਆਉਂਦੀ। ਨੰਬਰ 1, ਵ੍ਰਿਸ਼ਭ ਰਾਸ਼ੀ। ਸ਼ਨੀਦੇਵ ਦੀ ਕਿਰਪਾ ਨਾਲ ਵ੍ਰਿਸ਼ਭ ਰਾਸ਼ੀ ਵਾਲਿਆਂ ਨੂੰ ਰੁਕਿਆ ਹੋਇਆ ਪੈਸਾ ਵਾਪਸ ਮਿਲੇਗਾ। ਜੇਕਰ ਤੁਸੀਂ ਆਪਣੇ ਪੈਸੇ ਨੂੰ ਕਿਤੇ ਨਿਵੇਸ਼ ਕੀਤਾ ਸੀ ਤਾਂ ਉੱਥੋਂ ਤੁਹਾਨੂੰ ਵਧੀਆ ਧਨ ਲਾਭ ਹੋਵੇਗਾ।
ਭਾਵ ਤੁਹਾਨੂੰ ਪੈਸਿਆਂ ਵਿੱਚ ਫਾਇਦਾ ਹੋਣ ਦੇ ਯੋਗ ਬਣ ਰਹੇ ਹਨ। ਵਰਿਸ਼ਭ ਰਾਸ਼ੀ ਵਾਲਿਆਂ ਨੂੰ ਨਵੀਂ ਨੌਕਰੀ ਮਿਲ ਸਕਦੀ ਹੈ, ਜਿਸ ਨਾਲ ਇਹਨਾਂ ਦੀ ਤਨਖਾਹ ਵਧਣ ਦੇ ਯੋਗ ਬਣ ਰਹੇ ਹਨ। ਵਰਿਸ਼ਭ ਰਾਸ਼ੀ ਵਾਲਿਆਂ ਨੂੰ ਸ਼ਨੀਦੇਵ ਨੂੰ ਖੁਸ਼ ਕਰਨ ਲਈ ਸ਼ਨੀਵਾਰ ਦੇ ਦਿਨ ਕਾਲੇ ਤਿਲ ਦਾ ਦਾਨ ਕਰਨਾ ਚਾਹੀਦਾ ਹੈ ਤੇ ਵਰਿਸ਼ਭ ਰਾਸ਼ੀ ਵਾਲਿਆਂ ਨੂੰ ਹਰ ਰੋਜ਼ ਪਿੱਪਲ ਦੇ ਪੇੜ ਨੂੰ ਪਾਣੀ ਪਾਉਣਾ ਚਾਹੀਦਾ ਹੈ, ਜਿਸ ਨਾਲ ਮਾਤਾ ਲਕਸ਼ਮੀ ਦੀ ਕਿਰਪਾ ਇਹਨਾਂ ਉੱਪਰ ਸਦਾ ਹੀ ਬਣੀ ਰਹਿੰਦੀ ਹੈ। ਨੰਬਰ 2, ਕੰਨਿਆ ਰਾਸ਼ੀ। ਕੰਨਿਆ ਰਾਸ਼ੀ ਦੇ ਲੋਕਾਂ ਨੂੰ ਵਪਾਰ ਵਿੱਚ ਬਹੁਤ ਵੱਡਾ ਲਾਭ ਹੋਵੇਗਾ, ਖਾਸ ਕਰਕੇ ਜੋ ਲੋਕ ਸ਼ੇਅਰ ਮਾਰਕੀਟ, ਜ਼ਮੀਨ ਜਾਇਦਾਦ ਅਤੇ ਆਪਣੇ ਕਾਰੋਬਾਰ ਕਰਦੇ ਹਨ, ਉਹਨਾਂ ਲਈ ਇਹ ਸਮਾਂ ਸੁਨਹਿਰੇ ਮੌਕੇ ਵਰਗਾ ਹੋਵੇਗਾ। ਇਸ ਸਮੇਂ ਕੰਨਿਆ ਰਾਸ਼ੀ ਵਾਲਿਆਂ ਨੂੰ ਜਿਸ ਵੀ ਕੰਮ ਵਿੱਚ ਹੱਥ ਪਾਉਂਦੇ ਹਨ, ਉਹਨਾਂ ਨੂੰ ਉਸ ਕੰਮ ਵਿੱਚ ਬਹੁਤ ਫਾਇਦਾ ਹੋਣ ਵਾਲਾ ਹੈ। ਪਰ ਫਿਰ ਵੀ ਇਹਨਾਂ ਨੂੰ ਸ਼ਨੀ ਦੇਵ ਦੇ ਅਸਤ ਹੋਣ ਤੇ ਹਰ ਰੋਜ਼ ਹਨੂਮਾਨ ਚਾਲੀਸਾ ਦਾ ਪਾਠ ਕਰਨਾ ਚਾਹੀਦਾ ਹੈ ਤੇ ਸ਼ਨੀਵਾਰ ਨੂੰ ਸਰ੍ਹੋਂ ਦੇ ਤੇਲ ਦਾ ਦੀਵਾ ਬਾਲਣਾ ਚਾਹੀਦਾ ਹੈ। ਨੰਬਰ 3, ਮਕਰ ਰਾਸ਼ੀ। ਮਕਰ ਰਾਸ਼ੀ ਵਾਲਿਆਂ ਲਈ ਸ਼ਨੀ ਦੇਵ ਦਾ ਅਸਤ ਹੋਣਾ ਇੱਕ ਵਰਦਾਨ ਵਰਗਾ ਹੋਵੇਗਾ। ਤੁਹਾਡੀ ਮਿਹਨਤ ਦਾ ਪੂਰਾ ਫਲ ਮਿਲੇਗਾ ਤੇ ਤੁਹਾਡੀ ਸਮਾਜ ਵਿੱਚ ਇੱਜ਼ਤ ਵੀ ਵਧੇਗੀ। ਤੁਹਾਨੂੰ ਮਾਨ ਸਨਮਾਨ ਸਮਾਜ ਵਿੱਚ ਬਹੁਤ ਹੀ ਉੱਚਾ ਹੋਵੇਗਾ, ਜਿਸ ਨਾਲ ਇਹਨਾਂ ਦੇ ਮਾਤਾ ਪਿਤਾ ਨੂੰ ਇਹਨਾਂ ਉੱਪਰ ਮਾਣ ਹੋਵੇਗਾ ਤੇ ਇਹ ਸਮਾਜ ਲਈ ਇੱਕ ਵਧੀਆ ਉਪਰਾਲਾ ਵੀ ਕਰ ਸਕਦੇ ਹਨ। ਮਕਰ ਰਾਸ਼ੀ ਵਾਲਿਆਂ ਨੂੰ ਸ਼ਨੀਵਾਰ ਦੇ ਦਿਨ ਸ਼ਨੀ ਮੰਤਰ ਦਾ ਜਪ ਕਰਨਾ ਚਾਹੀਦਾ ਹੈ। ਮੰਤਰ ਬਾਰੇ ਜਾਣਨ ਲਈ ਕਮੈਂਟ ਬਾਕਸ ਵਿੱਚ ਮਕਰ ਰਾਸ਼ੀ ਲਿਖੋ ਅਤੇ ਇਹਨਾਂ ਨੂੰ ਲੋੜਵੰਦਾਂ ਨੂੰ ਕਾਲੇ ਕੱਪੜਿਆਂ ਦਾ ਦਾਨ ਕਰਨਾ ਚਾਹੀਦਾ ਹੈ। ਇਹ ਤਿੰਨ ਰਾਸ਼ੀ ਵਾਲੇ ਲੋਕ ਤਿਆਰ ਰਹੋ ਆਪਣੇ ਭਾਗ ਨੂੰ ਖੋਲ੍ਹਣ ਦੇ ਲਈ। ਆਪਣੀ ਰਾਸ਼ੀ ਅਨੁਸਾਰ ਉਪਾਅ ਕਰੋ ਅਤੇ ਆਪਣੀ ਜ਼ਿੰਦਗੀ ਨੂੰ ਖੁਸ਼ਹਾਲ ਬਣਾਓ। ਜੇਕਰ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇ ਤਾਂ ਕਮੈਂਟ ਬਾਕਸ ਵਿੱਚ ਜੈ ਸ਼ਨੀਦੇਵ ਲਿਖੋ ਤੇ ਕਮੈਂਟ ਕਰਕੇ ਦੱਸੋ ਕਿ ਤੁਹਾਡੀ ਰਾਸ਼ੀ ਕਿਹੜੀ ਹੈ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਤੇ ਸ਼ੇਅਰ ਕਰੋ ਤੇ ਸਾਡੇ ਚੈਨਲ Positive Totke ਨੂੰ ਸਬਸਕ੍ਰਾਈਬ ਕਰ ਲਵੋ ਤਾਂ ਜੋ ਤੁਹਾਨੂੰ ਰੋਜ਼ਾਨਾ ਇਸ ਤਰ੍ਹਾਂ ਦੀਆਂ ਵੀਡੀਓ ਮਿਲਦੀਆਂ ਹੀ ਰਹਿਣ। ਧੰਨਵਾਦ।